ਸ਼ਲੋਕ ਮਹੱਲਾ ਪੰਜਵਾ। ਜਾ ਤੂੰ ਤੁਸਹਿ ਮਿਹਰਬਾਨ,
ਹੇ ਮਿਹਰਬਾਨ ਅਕਾਲ ਪੁਰਖ, ਮਿਹਰਬਾਨੀ ਕਰਨ ਵਾਲੇ, ਜਦੋਂ ਤੁਸੀਂ ਤੁਸੈ ਨਾਮ ਪ੍ਰਸੰਨ ਹੋ ਜਾਂਦੇ ਹੋ,
ਅਚਿੰਤ ਵਸਹਿ ਮਨ ਮਾਹੇ।
ਉਦੋਂ ਸਾਰੀਆਂ ਚਿਤਵਣੀਆਂ ਤੋਂ ਰਹਿਤ ਕਰ ਦਿੰਦੇ ਹੋ, ਅਕਸ ਮਾਤਰ ਹੀ ਮਨ ਚ ਆ ਕੇ ਵਸ ਜਾਂਦੇ ਹੋ। ਇਹ ਆਪਦੀ ਪ੍ਰਸੰਨਤਾ ਦਾ ਫਲ ਹੈ ਸੱਚੇ ਪਾਤਸ਼ਾਹ। ਉਦੋਂ ਅਚਨਚੇਤ ਹੀ ਮਨ ਚ ਸਹਿਜੇ ਆ ਵਸਦੇ ਹੋ, ਅਚਿੰਤ ਹਮਾਰੇ ਲੀਚੈ ਨਾਉ।
ਜਾ ਤੂੰ ਤੁਸਹਿ ਮਿਹਰਬਾਨ,
ਜਦੋਂ ਆਪ ਹੇ ਮਿਹਰਬਾਨ ਪ੍ਰਸੰਨ ਹੁੰਦੇ ਹੋ ਤੁਸੀਂ,
ਨੌ ਨਿਧ ਘਰ ਮਹਿ ਪਾਹੇ।
ਉਦੋਂ ਨਵੇਂ ਨਿਧੀਆਂ ਅਸਨ ਬਸਨ ਆਦਿਕ ਸਾਰੀਆਂ ਘਰ ਹਿਰਦੇ 'ਚ ਹੀ ਪ੍ਰਾਪਤ ਹੋ ਜਾਂਦੀਆਂ ਹਨ।
ਜਾ ਤੂੰ ਤੁਸਹਿ ਮਿਹਰਬਾਨ,
ਜਦੋਂ ਤੂੰ ਪ੍ਰਸੰਨ ਹੁੰਦਾ ਮਿਹਰਬਾਨ ਹੈ ਪਰਮੇਸ਼ਰ,
ਤਾ ਗੁਰ ਕਾ ਮੰਤਰ ਕਮਾਹੇ।
ਉਸ ਵੇਲੇ ਜੀਵ ਗੁਰਾਂ ਦੇ ਮੰਤਰ ਨੂੰ ਕਮਾਉਂਦਾ ਹੈ, ਕਮਾ ਕੇ ਨਿਹਾਲ ਹੋ ਜਾਂਦਾ ਹੈ।
ਜਾ ਤੂੰ ਤੁਸਹਿ ਮਿਹਰਬਾਨ,
ਜਦੋਂ ਤੁਸੀਂ ਪ੍ਰਸੰਨ ਹੁੰਦੇ ਹੋ ਹੇ ਮਿਹਰਬਾਨ ਅਕਾਲ ਪੁਰਖ ਵਾਹਿਗੁਰੂ ਜੀ,
ਤਾ ਨਾਨਕ ਸੱਚ ਸਮਾਹੇ।
ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਉਦੋਂ ਸੱਚ ਸਰੂਪ ਜੀ ਤੇਰੇ 'ਚ ਸਮਾ ਹੈ, ਪ੍ਰਾਪਤ ਹੋ ਜਾਂਦਾ, ਮਿਲ ਜਾਂਦਾ ਹੈ। ਸੱਚਾ ਉਹਨਾਂ ਨੂੰ ਸਮਾੜਾ ਆਨੰਦ ਪ੍ਰਾਪਤ ਹੁੰਦਾ। ਫੇਰ
ਮਹੱਲਾ ਪੰਜਵਾ। ਕੀਤੀ ਬਹਿਨ ਬਹਿਣੇ,
ਜਿਹੜੇ ਲੋਕ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਬੜੇ ਬੜੇ ਹੰਕਾਰੀ ਹਨ, ਉਹਨਾਂ ਬਾਬਤ ਹਜ਼ੂਰ ਫਰਮਾਉਂਦੇ ਹਨ,
ਕੀਤੀ ਬਹਿਨ ਬਹਿਣੇ,
ਕਿਤਨੇ ਭਾਈ ਬਹਿਣ ਸਿੰਘਾਸਣ ਹਨਗੇ ਤੇ ਕਿਤਨੇ ਬਹਿਣੇ ਵਾਲੇ ਉਹਦੇ ਤੇ ਬਾਦਸ਼ਾਹ ਹਨਗੇ, ਕਿਤਨੇ ਬਹਿਣ ਵਾਲੇ ਸਿੰਘਾਸਣ, ਕਿਤਨੇ ਉਹਨਾਂ ਦੇ ਰਾਜੇ ਹੋ ਚੁੱਕੇ ਹਨ ਬੈਠਣ ਵਾਲੇ।
ਮੁਚ ਵਜਾਇਨ ਵੱਜ।
ਮੁੱਚ ਨਾ ਬਹੁਤੇ ਬਾਜਿਆਂ ਨੂੰ ਵਜਾ ਵਜਾ ਕੇ ਜਲੂਸ ਕੱਢਦੇ ਸੀ, ਫੌਜਾਂ ਤੋਂ ਸਲਾਮੀਆਂ ਲੈਂਦੇ ਸੀ, ਇਸ ਪ੍ਰਕਾਰ ਬੜੇ ਅੱਗੇ ਨੂੰ ਪਿੱਛੇ ਬਾਜੇ ਵਜਾਉਂਦੇ ਸੀ। ਹੁਣ ਬਾਜੇ ਵਜਾਉਂਦੇ, ਅੱਗੇ ਨੂੰ ਬਾਜੇ ਵਜਾਉਣਗੇ ਬਹੁਤੇ ਜਿਹੜੇ ਜਸਦੇ।
ਨਾਨਕ ਸੱਚੇ ਨਾਮ ਵਿਣ,
ਸਤਿਗੁਰੂ ਜੀ ਕਹਿੰਦੇ ਨੇ ਸੱਚੇ ਅਕਾਲ ਪੁਰਖ ਦਾ ਨਾਮ ਜਿਨ੍ਹਾਂ ਨੇ ਜਪਿਆ ਨਹੀਂ ਨਾ ਭਾਈ,
ਕਿਸੈ ਨਾ ਰਹੀਆ ਕਿਸੈ ਨਾ ਰਹੀਆ ਲੱਜ।
ਕਿਸੇ ਦੀ ਵੀ ਲਾਜ ਨਹੀਂ ਰਹੀ ਦੁਨੀਆ ਵਿੱਚ, ਸਾਰਿਆਂ ਦੀ ਕਾਮ ਕ੍ਰੋਧ ਨੂੰ ਬੇਲੱਜ ਕਰ ਦਿੱਤੇ ਹਨ, ਨਿਰਲੱਜ ਕਰ ਦਿੱਤੇ ਹਨ। ਸੋ ਲੱਜਿਆ ਨਹੀਂ ਕਿਸੇ ਦੀ ਰਹਿਣ ਦਿੱਤੀ, ਸਭਨਾਂ ਦੇ ਸ਼ਰਮਿੰਦੇ ਹੋਣਾ ਪਿਆ ਹੈ। ਪਰਮੇਸ਼ਰ ਦੇ ਨਾਮ ਬਿਨਾਂ ਭਾਵੇਂ ਕਿੱਡੇ ਕਿੱਡੇ ਸਿੰਘਾਸਨਾਂ ਤੇ ਬਹਿਣ ਵਾਲੇ ਬੈਠ ਕੇ ਬੜੇ ਬਾਜੇ ਵਜਾ ਕੇ ਜਲੂਸ ਕੱਢ ਗਏ, ਪਰ ਲਾਜ ਨਹੀਂ ਕਿਸੇ ਦੀ ਰਹੀ ਮਹਾਰਾਜ ਦਾ ਨਾਮ ਜਪੇ ਤੋਂ ਬਗੈਰ।
ਪੌੜੀ ਤੁਧ ਧਿਆਇਨ ਵੇਦ,
ਹੇ ਸੱਚੇ ਪਾਤਸ਼ਾਹ, ਤੈਨੂੰ ਵੇਦ ਦੇ ਉਚਾਰਨ ਵਾਲੇ ਬ੍ਰਹਮਾ ਆਦਿਕ ਵੀ ਆਪ ਨੂੰ ਧਿਆਉਂਦੇ ਚਹੁੰ ਵੇਦਾਂ ਦੇ ਸਮੇਤ
ਕਤੇਬਾ ਸਣ ਖੜੇ।
ਅਤੇ ਕਤੇਬਾਂ ਦੇ ਸਮੇਤ, ਕਤੇਬਾਂ ਅੰਜੀਲ ਈਸੇ ਦੀ ਜਿਹੜਾ ਜੀਵਨ ਹੈ ਜਿਸ ਵਿੱਚ, ਅਤੇ ਅੰਜੀਲ ਤੋਰੇਤ ਅਤੇ ਇਸੇ ਜ਼ਬੂਰ ਤੇ ਕੁਰਾਨ, ਇਹ ਚਾਰ ਕਿਤਾਬਾਂ ਮੁਸਲਮਾਨਾਂ ਦੀਆਂ ਮੰਨੀਆਂ, ਇਹਨਾਂ ਦੇ ਸਣ ਸਮੇਤ ਖੜੋਤੇ ਹੋਏ ਉਹਨਾਂ ਦੇ ਪੈਗੰਬਰ, ਉਹਨਾਂ ਦੇ ਅਗਲੇ ਖਲੀਫੇ ਸਭ ਤੇਰੇ ਤਾਈਂ ਧਿਆਉਂਦੇ ਹਨ ਹੇ ਪਰਮੇਸ਼ਰ।
ਗਣਤੀ ਗਣੀ ਨਾ ਜਾਏ।
ਉਹਨਾਂ ਦੀ ਗਿਣਤੀ ਨਹੀਂ ਗਿਣੀ ਜਾਂਦੀ, ਕਿਤਨੇ ਕਹਿਣਗੇ।
ਤੇਰੇ ਦਰ ਪੜ
ਸਵਾ ਲੱਖ ਪੈਗੰਬਰ ਤਾ ਕੇ ਸਵਾ ਲੱਖ ਤਾਂ ਪੈਗੰਬਰ ਹੀ ਮੁਹੰਮਦ ਵਰਗੇ ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਹੀ ਦਰ 'ਚ ਖੜੇ ਹਨ।
ਤੇਰੇ ਦਰ ਪੜੇ
ਉਹ ਤੇਰੇ ਦਰ ਵਿੱਚ ਪਏ ਰਹਿੰਦੇ, ਬੇਨਤੀਆਂ ਕਰਦੇ ਰਹਿੰਦੇ ਹਨ ਕਿ ਹੇ ਮਹਾਰਾਜ ਸਾਨੂੰ ਬਖਸ਼ ਲੈ।
ਬ੍ਰਹਮੇ ਤੁਧ ਧਿਆਇਨ।
ਬ੍ਰਹਮਾ ਜੀ ਇੱਕ ਨਹੀਂ ਹਨ, ਅਨੇਕਾਂ ਹੀ ਬ੍ਰਹਮੇ ਹਨ, ਕੋਟ ਬ੍ਰਹਮੇ ਜਗ ਸਾਜਣ ਲਾਏ। ਉਹ ਬ੍ਰਹਮੇ ਵੀ ਤੈਨੂੰ ਧਿਆਉਂਦੇ ਹਨ, ਇਸ ਚਾਰ ਮੂੰਹ ਵਾਲੇ ਹਜ਼ਾਰ ਮੂੰਹ ਵਾਲੇ ਤੱਕ।
ਇੰਦਰ ਇੰਦਰਾਸਣਾ
ਇੰਦਰ ਦੇਵ ਤੇ ਇੰਦਰ ਪਦਵੀ ਦੇ ਆਸਣ ਤੇ ਬੈਠਣ ਵਾਲੇ ਸਿੰਘਾਸਣ ਤੇ ਇਹ ਬਹੱਤਰ ਇੰਦਰ ਸਾਧ ਸੰਗਤ ਜੀ ਬ੍ਰਹਮਾ ਦੇ ਕਲਪ ਦੇ ਵਿੱਚ ਰਾਜ ਕਰਕੇ ਸਮਾਪਤ ਹੋ ਜਾਂਦੇ ਹੈ। ਇਸ ਪ੍ਰਕਾਰ ਲਿਖਿਆ ਭਾਈ ਗੁਰਦਾਸ ਸਾਹਿਬ ਜੀ ਨੇ ਕਿ ਵੱਡੀ ਆਰਜਾ ਇੰਦਰ ਦੀ ਸੁਰਗਪੁਰੀ ਵਿੱਚ, ਇੰਦਰਪੁਰੀ ਵਿੱਚ ਰਾਜ ਕਮਾਵੈ, ਚੌਦਾਂ ਇੰਦਰ ਬਨਾਸ ਕਲ ਬ੍ਰਹਮੇ ਦਾ ਇੱਕ ਦਿਵਸ ਵਿਹਾਵੈ। ਇੱਕ ਬ੍ਰਹਮੇ ਦੇ ਦਿਨ 'ਚ ਚੌਦਾਂ ਇੰਦਰ ਰਾਜ ਕਰਕੇ ਸਮਾਪਤ ਹੋ ਜਾਂਦੇ ਹਨ। ਇਸ ਪ੍ਰਕਾਰ ਇੰਦਰ ਪਦਵੀ ਤੇ ਬੈਠਣ ਵਾਲੇ, ਇੰਦਰ ਸਿੰਘਾਸਨ ਤੇ ਬੈਠਣ ਵਾਲੇ ਇੰਦਰ ਵੀ ਤੈਨੂੰ ਧਿਆਉਂਦੇ ਹਨ।
ਸ਼ੰਕਰ ਬਿਸ਼ਨ ਅਵਤਾਰ।
ਸ਼ੰਕਰ ਸ਼ਿਵ ਜੀ ਵੀ ਮਹਾਰਾਜ ਆਪ ਨੂੰ ਧਿਆਉਂਦੇ ਹਨ, ਵਿਸ਼ਨੂੰ ਜੀ ਵੀ ਆਪ ਨੂੰ ਧਿਆਉਂਦੇ ਹਨ, ਵਿਸ਼ਨੂੰ ਦੇ ਚੌਵੀ ਅਵਤਾਰ ਵੀ ਆਪ ਨੂੰ ਧਿਆਉਂਦੇ ਹਨ।
ਹਰ ਜਸ ਮੁਖ ਭਣਾ।
ਹੇ ਹਰੀ, ਆਪ ਦੇ ਜਸ ਨੂੰ ਸਾਰਿਆਂ ਨੂੰ ਮੁਖੋਂ ਉਚਾਰਨਾ ਕੀਤਾ ਹੈ।
ਪੀਰ ਪੈਗੰਬਰ ਸੇਖ।
ਅਤੇ ਪੀਰ ਜਿਹੜੇ ਮੁਸਲਮਾਨਾਂ ਦੇ ਮੁਰਸ਼ਿਦ ਹਨਗੇ, ਪੈਗੰਬਰ ਜਿਹੜੇ ਨਵੇਂ ਪੈਗਾਮ ਨੂੰ ਲਿਆਉਣ ਵਾਲੇ, ਪੈਗਾਮ ਆਕਾ ਅੰਬਰ ਆਕਾਸ਼ ਵਿੱਚੋਂ ਜਿਹਨਾਂ ਨਵਾਂ ਪੈਗਾਮ ਆਵੇ, ਨਵਾਂ ਹੁਕਮ ਆਵੇ, ਨਵੇਂ ਮਾਦੇ ਪ੍ਰਵਿਰਤ ਕਰਨ ਵਾਲੇ ਈਸਾ ਮੂਸਾ ਆਦਿਕ, ਜਿਸ ਪ੍ਰਕਾਰ ਇਹ ਮੁਹੰਮਦ ਆਦਿਕ ਪੈਗੰਬਰ ਹੋਏ ਹਨ, ਆਕਾਸ਼ੀ ਪੈਗਾਮ ਜਿਨ੍ਹਾਂ ਨੂੰ ਆਇਆ, ਇਹ ਪੈਗੰਬਰ ਜਿਹੜੇ ਨਵੇਂ ਮਾਦੇ ਪ੍ਰਵਰਤਕ।
ਸੇਖ।
ਸ਼ੇਖ ਬਿਰਧ ਜਾਤੀ ਵਾਲੇ, ਜਿਵੇਂ ਹਿੰਦੂਆਂ 'ਚ ਬ੍ਰਾਹਮਣ ਵੱਡੀ ਜਾਤ ਵਾਲੇ ਹੈ, ਇਵੇਂ ਮੁਸਲਮਾਨ 'ਚ ਵੱਡੀ ਜਾਤ ਵਾਲੇ ਸ਼ੇਖ ਮੰਨੇ ਹਨ।
ਮਸਾਇਕ ਔਲੀਏ।
ਮਸਾਇਕ ਮਿਹਨਤ ਕਰਨ ਵਾਲੇ ਜਿਹੜੇ ਹੈ, ਛਿਲੇ ਕੱਢਣ ਵਾਲੇ, ਮਸਾਇਕ ਮਿਹਨਤਾਂ ਕਰਨ ਵਾਲੇ ਅਤੇ ਮਸਾਇਕ ਮਹੰਤ ਲੋਕ ਜਿਹੜੇ ਔਲੀਏ ਔਲਿਆ ਸ਼ਕਤੀਆਂ ਵਾਲੇ ਜਿਹੜੇ ਫਕੀਰ ਸੰਤ ਹਨ ਮੁਸਲਮਾਨਾਂ ਦੇ।
ਓਤ ਪੋਤ ਨਿਰੰਕਾਰ।
ਓਤ ਪੋਤ ਨਿਰੰਕਾਰ, ਹੇ ਮਹਾਰਾਜ, ਉਹ ਤਾਂ ਉਹਨਾਂ ਭਗਤਾਂ ਵਿੱਚ ਤਾਂ ਤੂੰ ਪਰੋਤਾ ਹੋਇਆ ਤੇ ਭਗਤ ਤੇਰੇ ਵਿੱਚ ਪਰੋਤੇ ਹੋਏ ਹਨ। ਹੇ ਨਿਰੰਕਾਰ, ਮੈਂ ਕੀ ਆਕਾਰਾਂ ਤੋਂ ਰਹਿਤ।
ਘਟ ਘਟ ਮੌਲੀਏ।
ਸਾਰਿਆਂ ਘਟਾਂ ਘਟਾਂ 'ਚ ਆਪ ਹੀ ਮੌਲੀਏ ਪ੍ਰਫੁੱਲਤ ਹੋ ਰਹੇ ਹੈ, ਸਾਰਿਆਂ 'ਚ ਆਪ ਮਿਲ ਰਹੇ ਹੋ ਸੱਚੇ ਪਾਤਸ਼ਾਹ, ਘਟ ਘਟ ਆਪਦੇ 'ਚ ਮਿਲ ਰਹੇ ਆ, ਅਧਿਆਸ ਰੂਪ ਕਰਕੇ ਸਾਰੀ ਸਮੱਗਰੀ ਆਪਦੇ 'ਚ ਰੱਖੀ ਹੋਈ ਕਲਪੀ ਹੋਈ ਹੈ।
ਕੂੜੋਂ ਕਰੇ ਬਿਨ ਵਿਨਾਸ਼।
ਜਿਹੜੇ ਮਹਾਰਾਜ ਝੂਠ ਵਿੱਚ ਲੱਗੇ ਰਹਿੰਦੇ ਹੈ, ਉਹਨਾਂ ਨੂੰ ਕੂੜ ਵਾਲਿਆਂ ਨੂੰ ਤੂੰ ਨਾਸ ਕਰ ਦਿੰਦਾ ਹੈ, ਤੇਰਾ ਸੁਭਾਅ ਹੈ ਇਹ।
ਧਰਮੇ ਤੱਗੀਐ।
ਜਿਹੜੇ ਸੱਚੇ ਪਾਤਸ਼ਾਹ ਧਰਮ ਦੀ ਕਿਰਤ ਕਰਦੇ ਹੈ, ਧਰਮ ਦਾ ਨਿਆਂ ਕਰਦੇ ਹੈ, ਉਹ ਧਰਮ ਕਰਕੇ ਤਗੀਏ ਤੁਗਦੇ ਰਹਿੰਦੇ ਹੈ, ਇਸਤਤ ਰਹਿੰਦੇ ਹਨ। ਉਹ ਧਰਮ ਕਰਕੇ ਸੱਚੇ ਪਾਤਸ਼ਾਹ ਤੱਤ ਦੇ ਗਿਆਤੇ ਹੋ ਜਾਂਦੇ ਹੈ, ਸਰੂਪ ਦੇ ਗਿਆਨੀ ਹੋ ਜਾਂਦੇ ਹੈ, ਇਸਤਤ ਹੋ ਜਾਂਦੇ ਹਨ ਤੇਰੇ ਸਰੂਪ ਵਿੱਚ।
ਜਿਤ ਜਿਤ ਲਾਏ ਆਪ,
ਇਉਂ ਮਹਾਰਾਜ ਜੀਆਂ ਦੀ ਵਾਸ਼ਨਾ ਅਨੁਸਾਰ, ਕਰਨੀ ਅਨੁਸਾਰ ਜਿਸ ਜਿਸ ਪਾਸੇ ਉਹਨਾਂ ਨੂੰ ਕਰਮ ਫਲ ਪ੍ਰਦਾਤਾ ਹੋ ਕੇ ਆਹ ਆਪ ਹੀ ਪਰਮੇਸ਼ਰ ਲਾ ਰਿਹਾ ਹੈ, ਉਸ ਉਸ ਪਾਸੇ ਜੀਆਂ ਦਾ ਲੱਗਣਾ ਹੁੰਦਾ ਹੈ ਪਰਮੇਸ਼ਰ।
ਤਿਤ ਤਿਤ ਲੱਗੀਐ।